ਦੋਸਤੋ, ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਲੱਗਿਆ, ਨਾ ਤਾਂ ਮੈਂ ਉਸ ਵਿਧਾ ਦਾ ਆਲੋਚਕ ਹਾਂ, ਨਾ ਵਿਦਵਾਨ ਹਾਂ, ਨਾ ਰਿਵਿਊਕਾਰ ਹਾਂ, ਸਧਾਰਨ ਦਰਸ਼ਕ ਹਾਂ। ਮੈਂ ਮੈਂ ਇਹ ਗੱਲ ਕਰਨੀ ਹੈ, ਗੱਲ ਤਾਂ ਵੈਸੇ ਮੈਂ ਫਿਲਮ ਉਹ ਫਿਲਮ ਤਾਂ ਦੇਖ ਲਈ ਸੀ ਮੈਂ ਪਹਿਲਾਂ ਹੀ, ਪਹਿਲੇ ਦਿਨ ਪਹਿਲਾ ਸ਼ੋਅ ਫਿਲਮ ਸੀ ਸ਼ਾਹਕੋਟ ਤੇ, ਪਰ ਰੁਝੇਵਿਆਂ ਕਰਕੇ ਮੈਂ ਕਿਹਾ ਵੀ ਜੀ ਜਿਹੜਾ ਮੇਰਾ ਰਾਏ ਹੈ, ਮੇਰੇ ਵਿਚਾਰ ਨੇ, ਉਹ ਸਾਂਝੇ ਕਰਾਂ। ਪਹਿਲੇ ਦਿਨ ਪਹਿਲਾ ਸ਼ੋਅ ਸ਼ਾਹਕੋਟ ਦੇਖਣ ਦਾ ਮੇਰਾ ਕਾਰਨ ਸੀ ਵੀ ਇਹਦਾ ਨਾ ਹਿੰਦੂ ਜਥੇਬੰਦੀਆਂ ਨੇ ਵਿਰੋਧ ਕਰਤਾ ਵੀ ਇਹ ਜੀ ਹਿੰਦੁਸਤਾਨ ਦੇ ਖਿਲਾਫ ਹੈ, ਪਾਕਿਸਤਾਨ ਦੇ ਹੱਕ 'ਚ ਹੈ। ਮੈਂ ਦੇਖਿਆ ਸੀ, ਮੈਨੂੰ ਇਹ ਵੀ ਸੀ ਕਿਤੇ ਮੈਂ ਕਿਹਾ ਵਿਰੋਧ ਹੋ ਕੇ ਫਿਲਮ ਤੇ ਬੈਨ ਨਾ ਲੱਗ ਜੇ, ਬੰਦ ਨਾ ਹੋ ਜੇ। ਮੈਂ ਗਿਆ, ਦੇਖੀ, ਮੈਨੂੰ ਤਾਂ ਕੋਈ ਐਸੀ ਨਹੀਂ ਗੱਲ ਲੱਗੀ ਫਿਲਮ ਸ਼ਾਹਕੋਟ 'ਚ ਕੋਈ ਹਿੰਦੁਸਤਾਨ ਪਾਕਿਸਤਾਨ ਦੀ ਕੋਈ ਗੱਲ ਹੋਵੇ, ਕੋਈ ਹੋਰ ਹੋਵੇ। ਇੱਕ ਕਹਾਣੀ ਹੈ ਆਪਣਾ, ਜਿਵੇਂ ਬਾਹਰ ਜਾਂਦੇ ਨੇ ਲੋਕ, ਡੰ ਕਿਆ ਹੁੰਦਾ, ਡੰਕੀ ਡੰਕੀ ਲਾ ਕੇ ਜਾਂ ਜਿਵੇਂ ਵੀ ਹੈ, ਉਹ ਹੈਗੇ ਨੇ, ਉਹਨਾਂ ਉਹ ਨੌਜਵਾਨ ਦੀ ਕਹਾਣੀ ਹੈ ਤੇ ਬਸ ਬਾਕੀ ਤੁਸੀਂ ਆਪ ਦੇਖੋਗੇ, ਤੁਸੀਂ ਗੱਲ ਸਮਝੋਗੇ। ਤੇ ਮੈਂ ਇਹਦਾ ਫਿਲਮ ਬਾਰੇ ਆ ਵੀ ਫਿਲਮ ਕਮਾਲ, ਬਹੁਤ ਵਧੀਆ ਫਿਲਮ ਹੈ। ਜਿਹੜੇ ਹੈਗੇ ਡਾਇਰੈਕਟਰ ਇਹਦੇ ਰਵੀ ਢੀਂਗਰਾ, ਉਹਨੂੰ ਮੁਬਾਰਕਬਾਦ ਦੇਣੀ ਬਣਦੀ ਹੈ, ਕਿਉਂਕਿ ਜਿਹੜੀਆਂ ਫਿਲਮਾਂ ਅੱਜ ਕੱਲ੍ਹ ਆ ਰਹੀਆਂ, ਮਤਲਬ ਵੀ ਸਟੈਂਡ ਅਪ ਕਾਮੇਡੀ ਦੀਆਂ ਫਿਲਮਾਂ ਆ ਰਹੀਆਂ, ਉਹ ਤੋਂ ਬਿਹਤਰ ਹੁਣ ਥੋੜ੍ਹੀਆਂ ਤਕਰੀਬਨ ਪੰਜ ਛੇ ਫਿਲਮਾਂ ਅੱਛੀਆਂ ਆ ਰਹੀਆਂ। ਐਸੀ ਗੱਲ ਨਹੀਂ ਹੈ ਵੀ ਹੋਰ ਪਹਿਲਾਂ ਵੀ ਅੱਛੀਆਂ ਆਉਂਦੀਆਂ ਸੀਗੀਆਂ, ਹੁਣ ਜਿਹੜੀਆਂ ਪੰਜ ਛੇ ਫਿਲਮਾਂ ਲਗਾਤਾਰ ਆ ਰਹੀਆਂ, ਕੀ ਕਹਿੰਦੇ ਨੇ ਉਹਨੂੰ ਅੰਗਰੇਜ਼ੀ 'ਚ ਕੀ ਕੀ ਕਹਿੰਦੇ ਨੇ ਉਹਨੂੰ, ਬੈਕ ਬੈਕ ਟੂ ਬੈਕ, ਜਿਹੜਾ ਬੈਕ ਬੈਕ ਟੂ ਬੈਕ ਆ ਰਹੀਆਂ ਫਿਲਮ ਅੱਛੀਆਂ। ਸੂਰਮਾ ਹੋ ਗਈ, ਬੀਬੀ ਰਜਨੀ ਹੋ ਗਈ, ਇੱਕ ਇੱਕ ਫਿਲਮ ਹੋਰ ਮੈਂ ਨਾਮ ਭੁੱਲ ਗਿਆ, ਪਿੱਛੋਂ ਆਈ ਆਈ ਹੈ ਹੁਣੇ ਤੁਸੀਂ ਤੁਸੀਂ ਦੋ ਹਫ਼ਤੇ ਪਹਿਲਾਂ। ਅੱਛੀਆਂ ਫਿਲਮਾਂ ਆ ਰਹੀਆਂ, ਵਧੀਆ, ਮਤਲਬ ਵੀ ਪੰਜਾਬੀ ਫਿਲਮਾਂ ਦਾ ਮਿਆਰ ਅੱਛਾ ਮਤਲਬ ਲੱਗ ਰਿਹਾ। ਤੇ ਪਰ ਇਹ ਜਿਹੜੀ ਸ਼ਾਹਕੋਟ ਹੈ, ਇਹ ਸਭ ਤੋਂ ਹਟ ਕੇ ਹੈ। ਇੰਨੀ ਮਤਲਬ ਖੂਬਸੂਰਤ ਫਿਲਮ, ਲੋਕੇਸ਼ਨ ਕਹਿੰਦੇ ਜਿਵੇਂ ਲੋਕੇਸ਼ਨ ਉਹ ਬੜੀ ਅੱਛੀਆਂ ਲੋਕੇਸ਼ਨਾਂ, ਕੋਸਟਿਊਮ ਬੜੇ ਕਮਾਲ ਦੇ, ਐਕਟਿੰਗ ਵੀ ਦੋ ਚਾਰ ਨੂੰ ਛੱਡ ਕੇ ਬਾਕੀ ਠੀਕ ਹੈ, ਵਧੀਆ ਸਾਰੀ ਸੀ। ਤੇ ਜਿਹੜਾ ਮੈਂ ਖਾਸ ਤੌਰ ਤੇ ਜ਼ਿਕਰ ਕਰੂੰਗਾ ਹੀਰੋਇਨ ਦਾ, ਹੀਰੋਇਨ ਈਸ਼ਾ ਤਲਵਾਰ, ਕਮਾਲ, ਉਹ ਕੁੜੀ ਨੇ ਕਮਾਲ ਕਰਤੀ। ਮੈਂ ਉਹ ਉਹਦੀ ਉਹਦੀ ਐਕਟਿੰਗ ਦੇਖ ਕੇ ਮੈਂ ਹੈਰਾਨ ਰਹਿ ਗਿਆ ਵੀ ਅੱਛਾ, ਐਕਟਿੰਗ ਐਂ ਵੀ ਹੁੰਦੀ ਹੈ। ਮੈਨੂੰ ਲੱਗਦਾ ਪੰਜਾਬੀ ਫਿਲਮਾਂ 'ਚ ਤਾਂ ਇਹੋ ਜਿਹੀ ਕੋਈ ਹੈ ਨਹੀਂ ਇਹ, ਮਤਲਬ ਵੀ ਕੁੜੀ ਆਪਣੇ ਆਪ ਨੂੰ ਪ੍ਰੂਵ ਕਰ ਗਈ ਵੀ I am the best. ਮੈਨੂੰ ਲੱਗਦਾ ਉਹਨੇ ਆਪਣਾ ਬੈਸਟ ਸਾਰਾ ਦਿੱਤਾ।
ਹੁਣ ਮੈਨੂੰ ਡਰ ਇਹ ਲੱਗਦਾ ਹੈ ਕਿਤੇ ਜਿਹੜਾ ਜਦ ਬੰਦਾ ਆਪਣਾ ਸਾਰਾ ਬੈਸਟ ਦੇ ਦੇਵੇ ਨਾ, ਉਹਨੂੰ ਫਿਰ ਅੱਗੇ ਮੇਨਟੇਨ ਕਿਵੇਂ ਕਰਨਾ ਉਹਨੂੰ। ਹੁਣ ਉਹ ਆਪਣੀ ਜਿਹੜਾ ਉਹਨੇ ਮਿਆਰ ਸਥਾਪਿਤ ਕਰਤਾ, ਉਹ ਤੂੰ ਕਾਇਮ ਰਹਿ ਤੇ ਮੈਨੂੰ ਬਹੁਤ ਜਦੋਜਹਿਦ ਕਰਨੀ ਪੈਣੀ ਹੈ। ਪਰ ਕੁੜੀ ਨੂੰ ਮੈਂ ਜਾਣਦਾ ਨਹੀਂ, ਪਤਾ ਨਹੀਂ ਪਹਿਲੀ ਨਵੀਂ ਫਿਰ ਨਵੀਂ ਕੁੜੀ ਹੈ, ਪਹਿਲੀ ਫਿਲਮ ਹੈ ਇੱਕ ਪਹਿਲਾਂ ਆਈ ਹੈ, ਮੈਨੂੰ ਇੰਨਾ ਕੁਛ ਨਹੀਂ ਪਤਾ। ਪਰ ਇਸ ਫਿਲਮ 'ਚ ਉਹ ਕੁੜੀ ਨੇ ਜੀ ਜਾਨ ਲਾ ਕੇ ਆਪਣਾ ਕਿਰਦਾਰ 'ਚ ਖੁੱਭੀ ਹੈ ਅਤੇ ਬਹੁਤ ਵਧੀਆ ਫਿਲਮ ਹੈ ਅਤੇ ਦੇਖੋ, ਚੰਗੀ ਫਿਲਮ ਹੈ। ਮੈਂ ਇੱਕ ਵਾਰ ਫਿਰ ਰਵੀ ਢੀਂਗਰਾ ਨੂੰ, ਜਿਹੜੇ ਡਾਇਰੈਕਟਰ ਨੇ ਫਿਲਮ ਦੇ, ਰਾਈਟਰ ਵੀ ਨੇ, ਮਤਲਬ ਵੀ ਜਿੰਦ ਜਾਨ ਨੇ ਫਿਲਮ ਦੀ, ਉਹਨਾਂ ਨੇ ਵਾਕਿਆ ਹੀ ਫਿਲਮ ਸੇ ਫਿਲਮ ਮਿੱਤਰੋ ਫਿਲਮ ਐਂ ਬਣਾਈ ਦੀ ਹੈ। ਇਹੀ ਜਿਹੀ ਫਿਲਮ ਤਾਂ ਸਵਾਗਤ ਕਰਨਾ, ਮਤਲਬ ਵੀ ਅਸੀਂ ਆਲੋਚਨਾ ਬਥੇਰੀ ਕਰਦੇ ਹਾਂ, ਫਿਲਮਾਂ ਮਾੜੀਆਂ ਜੀ, ਗੀ ਗਾਇਕੀ ਮਾੜੀ ਹੈ, ਇਹ ਮਾੜਾ ਹੈ, ਮਾੜਾ ਠੀਕ ਹੈ, ਮਾੜਾ ਹੈ, ਮਾੜਾ ਹੈ, ਪਰ ਇਹ ਚੰਗਾ ਹੈ, ਉਹ ਚੰਗਾ ਵੀ ਹੈ। ਗੀਤ ਵੀ ਚੰਗੇ ਨੇ, ਗੀਤਕਾਰੀ ਵੀ ਚੰਗੀ ਹੈ ਅਤੇ ਫਿਲਮਾਂ ਵੀ ਚੰਗੀਆਂ। ਅਤੇ ਇਹਨਾਂ ਚੰਗੀਆਂ ਫਿਲਮਾਂ 'ਚ ਜਿਹੜੀ ਫਿਲਮ ਸ਼ਾਹਕੋਟ ਹੈ, ਇਹਦਾ ਮੈਂ ਸਵਾਗਤ ਕਰਦਾ।